ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਜਿਹੜੇ ਤਾਂ ਸਾਡੇ ਵੀਰ ਪਿੰਡਾਂ ਦੇ ਆ, ਪੰਜਾਬ ਦੇ ਆ, ਉਹਨਾਂ ਨੂੰ ਖਾਸ ਕਰਕੇ ਪਤਾ ਹੋਊਗਾ ਵੀ ਜਦੋਂ ਕਿਤੇ ਸਾਈਕਲ ਪੈਂਚਰ ਹੋਇਆ ਕਰਦਾ ਸੀ ਨਾ ਪੁਰਾਣੇ ਸਮੇਂ 'ਚ, ਤੇ ਜਦੋਂ ਪੈਂਚਰ ਲਵਾਉਣ ਤੋਂ ਬਾਅਦ ਜਦੋਂ ਉਹ ਸਾਈਕਲ ਦੀ ਟਿਊਬ ਦੇ ਵਿੱਚ, ਟਾਇਰ ਦੇ ਵਿੱਚ ਹਵਾ ਭਰੀ ਦੀ ਸੀ, ਉਹ ਪੈਂਚਰ ਵਾਲਾ ਵਿਚਾਰਾ ਦੂਹੋ ਦੂਹ ਪੰਪ ਮਾਰ ਮਾਰ ਕੇ ਹਵਾ ਭਰਦਾ ਹੁੰਦਾ ਸੀ। ਉਹਦੇ ਹੋ ਗਏ ਪੰਪ। ਹੁਣ ਇੱਕ ਪੰਪ ਤੋਂ ਐਡਵਾਂਸ ਚੀਜ਼ ਆਈ ਹੈ, ਇੱਕ ਪੰਪ ਤੋਂ ਵੱਡੀ ਚੀਜ਼ ਆਈ ਹੈ, ਪੁੱਛੋ ਕਿਹੜੀ? ਉਹ ਜਿਹਦੇ ਵਿੱਚ ਸੁੱਚ ਨੱਪ ਦਈਦਾ, ਉਹ ਬਿਜਲੀ ਦੇ ਨਾਲ ਹਵਾ ਭਰ ਦਿੰਦਾ ਡਰਮ ਜਿਹੇ ਦੇ ਵਿੱਚ, ਜਿਹਨੂੰ ਏਅਰ ਪ੍ਰੈਸ਼ਰ ਕਹਿੰਦੇ ਆ। ਹੁਣ ਉਹ ਗੱਡੀ ਜਦੋਂ ਕੋਈ ਪੈਂਚਰ, ਗੱਡੀ ਨੂੰ ਪੈਂਚਰ ਲਾਉਂਦਾ ਕੋਈ ਪੈਂਚਰ ਵਾਲਾ ਵੀਰ, ਉਹਦੇ ਵਿੱਚ ਆ ਸਲਾਈ ਜਿਹੀ ਲਾਉਂਦੇ ਉਹ ਨਾਲੀ, ਉਹ ਹਵਾ ਭਰ ਗਈ, ਚਲੋ ਲੈ ਜਾਓ, ਬਸ ਮਿੰਟ ਦਾ ਕੰਮ ਆ, ਤੇ ਨਾ ਕੋਈ ਜ਼ੋਰ ਲੱਗਦਾ ਵਾ। ਇਹ ਗੱਲ ਮੈਂ ਖਾਸ ਕਰਕੇ ਕਿਹਨਾਂ ਵਾਸਤੇ ਉਦਾਹਰਨ ਦੇ ਰਿਹਾ ਵਾਂ? ਕੁਝ ਕੁ ਸਾਡੇ ਅਖੌਤੀ ਪੱਤਰਕਾਰਾਂ ਵਾਸਤੇ, ਜਿਹੜੇ ਪੱਤਰਕਾਰ ਕੋਈ ਵੀ ਮੁੱਦਾ ਵੇਖ ਲੈਣ ਤੇ ਉਹ ਪੱਤਰਕਾਰ ਮੁੱਦਾ ਕੋਈ ਵੀ ਵੇਖ ਲੈਣ ਤੇ ਉਹਨਾਂ ਦੇ ਕੋਲ ਇੱਕੋ ਕੰਮ ਹੁੰਦਾ ਵਾ, ਬਸ ਜਿਹਦਾ ਮੁੱਦਾ ਉੱਠਿਆ ਵਾ, ਜਿਹਦੀ ਕੰਟਰੋਵਰਸੀ ਚੱਲੀ ਆ, ਦੂਹੋ ਦੂਹ ਖਿੱਚ ਖਿੱਚ ਕੇ ਅੱਗੇ ਦੇ ਪੰਪ ਦਿੱਤੇ ਜਾਂਦੇ ਸੀ। ਹੁਣ ਉਹ ਹੁਣ ਆਹ ਵਾਲਾ ਕੰਮ ਚੱਲਿਆ ਵਾ, ਹੁਣ ਦੂਹੋ ਦੂਹ ਇਦਾਂ ਮਾਰ ਮਾਰ ਕੇ ਨਾ ਕਹਿ ਲਓ ਪੰਪ, ਤੇ ਉਹਦੇ ਕੋਲੋਂ ਕੋਈ ਪੁੱਠੇ ਸਿੱਧੇ ਬਿਆਨ ਕਢਾਉਣੇ ਆ। ਅੱਛਾ, ਬੇਨਤੀ ਵੀਡੀਓ ਲਾਸਟ ਤੱਕ ਸੁਣਿਓ ਮੇਰੀ। ਜਿਹੜੀ ਇੱਕ ਸਾਡੀ ਭੈਣ ਜਿਹਦਾ ਨਾਮ ਸ਼ਾਇਦ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਹਰਮਨਦੀਪ ਕੌਰ, ਉਹ ਭੈਣ ਅਨੰਦਪੁਰ ਸਾਹਿਬ ਦੀ ਵਾਸੀ ਸੀਗੀ ਤੇ ਅਨੰਦਪੁਰ ਸਾਹਿਬ ਤੋਂ ਯੂਨੀਵਰਸਿਟੀ ਆਈ ਚੰਡੀਗੜ੍ਹ ਵਾਲੀ। ਹੁਣ ਕੀ ਹੋਇਆ, ਅਗਾੜੀ ਜਾ ਕੇ ਪੁਲਿਸ ਨੇ ਆਹ ਕੁਝ ਕੀਤਾ ਸੀ, ਭਾਵ ਕਿ ਆਰ ਐਸ ਐਸ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਉਹ ਭੈਣ ਵਿਚਾਰੀ ਨਾ ਤੇ ਗਾਂਹ ਜੋਗੀ ਤੇ ਨਾ ਪਛਾਂ ਜੋਗੀ, ਅੱਗੇ ਯੂਨੀਵਰਸਿਟੀ ਦੇ ਸਾਹਮਣੇ ਆ ਗਈ ਸੀ ਦਰਵਾਜ਼ੇ ਦੇ, ਤੇ ਪਛਾਂ ਕਿਤੇ ਜਾਣ ਜੋਗੀ ਨਹੀਂ, ਪਿੱਛੇ ਅਨੰਦਪੁਰ ਸਾਹਿਬ ਕਿੰਨੀ ਦੂਰ ਆ। ਹੁਣ ਹੋਇਆ ਕੀ, ਉਹ ਅੰਦਰ ਲੰਘਣ ਦੀ ਕੋਸ਼ਿਸ਼ ਕੀਤੀ, ਚਲੋ ਪੁਲਿਸ ਵਾਲੀਆਂ ਜਿਹੜੀਆਂ ਉੱਥੇ ਲੇਡੀ ਪੁਲਿਸ ਵਾਲੀਆਂ ਖਲੋਤੀਆਂ ਸੀ ਬੀਬੀਆਂ, ਉਹਨਾਂ ਨਹੀਂ ਲੰਘਣ ਦਿੱਤਾ। ਚਲੋ ਉਹਨਾਂ ਦੀ ਇੱਕ ਆਪਣੀ ਮਜਬੂਰੀ ਆ। ਮਜਬੂਰੀ ਕੀ ਵੀ ਉਹਨਾਂ ਨੂੰ ਵੀ ਅਗਾੜੀ ਜੇ ਮੰਨ ਲਓ ਇਦਾਂ ਕੋਈ ਇਹ ਸਾਡੀ ਭੈਣ ਅੰਦਰ ਲੰਘ ਜਾਂਦੀ, ਉਹਨਾਂ ਨੂੰ ਜਵਾਬ ਦੇਣਾ ਪੈਣਾ ਸੀ। ਚਲੋ ਇਹ ਭੈਣ ਨੇ ਸਾਡੀ ਨੇ ਕੀ ਕੀਤਾ, ਹਰਮਨ ਨੇ, ਇਹ ਅੰਦਰ ਲੰਘਣ ਲੱਗੀ, ਉਹਨਾਂ ਨੇ ਇੱਥੋਂ ਗਿੱਚੀ ਦੇ ਵਿੱਚੋਂ ਇਹਨੂੰ ਫੜ ਲਿਆ, ਗਿੱਚੀ ਦੇ ਵਿੱਚੋਂ ਫੜਿਆ, ਇਹਦੀ ਬਾਂਹ ਫੜ ਲਈ। ਇਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਮੇਰੀ ਬਾਂਹ ਛੱਡ। ਚਲੋ ਉੱਥੇ ਅਸੀਂ ਕਹਿੰਦੇ ਵੀ ਕੁੜੀ ਨੇ ਜੁਰਤ ਵਾਲੀ ਗੱਲ ਕੀਤੀ ਵੀ ਜਿੱਥੇ ਪੁਲਿਸ ਵਾਲੀ ਇਹਨੂੰ ਅੰਦਰ ਨਹੀਂ ਲੰਘਣ ਦਿੰਦੀ।
ਅਸੀਂ ਇਹ ਗੱਲ ਕਹਿੰਦੇ ਆ ਵੀ ਬੜੀ ਜੁਰਤ ਵਾਲੀ ਗੱਲ ਕੀਤੀ, ਮੈਂ ਵੀ ਕਹਿੰਦਾ ਵਾਂ ਵੀ ਬੜਾ ਸੋਹਣਾ ਕੰਮ ਕੀਤਾ ਵੀ ਜਿਹੜੀ ਜੁਰਤ ਉਸ ਭੈਣ ਨੇ ਸਾਡੀ ਨੇ ਵਿਖਾਈ। ਪਰ ਜੇ ਉਸ ਤੋਂ ਇੱਕ ਕਦਮ ਅੱਗੇ ਚੱਲ ਗਏ, ਹੁਣ ਜਿਹੜੀ ਉਹ ਹਰਮਨ ਕੁੜੀ ਜਿਹੜੀ ਕਹਿੰਦੀ ਸੀ ਮੇਰੀ ਬਾਂਹ ਛੱਡ, ਉਹ ਕੁੜੀ ਹੁਣ ਇੱਕ ਸਟੇਟਮੈਂਟ ਦੇ ਰਹੀ ਆ ਕਿ ਮੈਂ ਜੇਕਰ ਉਹ ਪੁਲਿਸ ਵਾਲੀ ਦਾ ਨਾਂ ਮੇਰੇ ਨਾਲ ਵੀ ਜੇ ਇੱਦਾਂ ਹੀ ਬਦਤਮੀਜ਼ੀ ਕਰਦੀ ਰਹਿੰਦੀ, ਉਹਨੇ ਸਟੇਟਮੈਂਟ ਦਿੱਤੀ ਕਿ ਮੈਂ ਉਹਦੀ ਗੱਲ ਤੇ ਚਪੇੜਾਂ ਮਾਰਨੀਆਂ ਸੀ। ਪਹਿਲਾਂ ਤੇ ਪੁੱਛੋ, ਚਾਲੀ ਸਾਲ ਪੁਲਿਸ ਵਾਲੀ ਦੀ ਉਮਰ, ਚਾਲੀ ਸਾਲ ਦੀ ਉਮਰ ਘਰ ਦੇ ਵਿੱਚ ਸਾਡੀ ਮਾਂ ਦੀ ਵੀ ਹੋਊਗੀ, ਭੈਣ ਮੇਰੀਏ ਧਿਆਨ ਨਾਲ ਸੁਣਿਓ, ਚਾਲੀ ਸਾਲ ਦੀ ਉਮਰ ਘਰ ਦੇ ਵਿੱਚ ਮਾਂ ਦੀ ਵੀ ਹੋਊਗੀ। ਉਮਰ ਦੇ ਵਿੱਚ ਉਮਰ ਵੇਖੋ ਉਸ ਪੁਲਿਸ ਵਾਲੀ ਦੀ ਕਿੰਨੀ ਹੈ, ਚਾਲੀ ਸਾਲ ਤੋਂ ਪਲੱਸ। ਤੇ ਕੀ ਇੱਕ ਤੂੰ ਮੇਰੀਏ ਭੈਣੇ ਸਤਾਰਾਂ ਅਠਾਰਾਂ ਉੱਨੀ ਸਾਲ ਤੇਰੀ ਉਮਰ ਆ, ਕਿ ਤੇਰੇ ਮੂੰਹੋਂ ਇਹ ਗੱਲ ਸ਼ੋਭਾ ਦਿੰਦੀ ਮੈਂ ਚਪੇੜ ਮਾਰਨੀ ਉਹਦੇ? ਠੀਕ ਹੈ, ਜਿੱਥੇ ਉਹ ਸਾਡੀ ਭੈਣ ਨੇ ਇਹ ਗੱਲ ਕੀਤੀ ਵੀ ਵੇਖੋ ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਜਿੱਥੇ ਉਹਨੇ ਉਦੋਂ ਜੁਰਤ ਵਿਖਾਈ ਆਪਣੀ ਪੂਰੀ, ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਵੀ ਮੈਂ ਉਹਦੀ ਸ਼ਲਾਘਾ ਕੀਤੀ ਹੈ ਵੀ ਚੰਗੀ ਗੱਲ ਆ। ਪਰ ਮੇਰੀ ਆਦਤ ਹੈ ਵੀ ਜਿੱਥੇ ਜੋ ਸਹੀ ਆ ਸਹੀ ਆ, ਜਿੱਥੇ ਜੋ ਗਲਤ ਆ ਉੱਥੇ ਗਲਤ ਨੂੰ ਗਲਤ ਕਹੋ। ਮੇਰੀ ਇਹ ਆਦਤ ਨਹੀਂ ਗੀ ਵੀ ਵੇਖੋ ਜੀ ਉੱਥੇ ਇਹ ਸਹੀ, ਉਹ ਜਿੱਥੇ ਸਹੀ ਸੀ ਉੱਥੇ ਸਹੀ ਸੀ, ਪਰ ਜੇ ਇੱਥੇ ਗਲਤ ਆ ਵੀ ਮੈਂ ਚਪੇੜ ਮਾਰਨੀ ਸੀ। ਹੁਣ ਭੈਣ ਮੇਰੀਏ ਸਵਾਲ ਇੱਕ ਤੇਰੇ ਗਾੜੀ ਆ, ਤੂੰ ਚਪੇੜ ਮਾਰ ਦਿੰਦੀ ਹੋ ਕਿ ਚਪੇੜ ਮਾਰ ਕੇ ਤੂੰ ਭੈਣ ਮੇਰੀਏ ਇਕੱਲੀ ਹਾਂ, ਉਹਨਾਂ ਦਾ ਪੂਰਾ ਗਰੁੱਪ ਸੀਗਾ, ਕਿ ਤੈਨੂੰ ਉੱਥੇ ਬਚ ਕੇ ਲੰਘਣ ਦਿੰਦੇ? ਮੈਂ ਇਹ ਗੱਲ ਨਹੀਂ ਕਰਦਾ ਵੀ ਤੁਹਾਨੂੰ ਮੈਂ ਬੁਜ਼ਦਿਲ ਬਣਾਉਣ ਦੀ ਗੱਲ ਕਰ ਰਿਹਾ ਵਾਂ, ਵੀ ਤੁਹਾਨੂੰ ਮੈਂ, ਅਸੀਂ ਕੌਮ ਆ, ਬਾਜ ਗੁਰੂ ਸਾਹਿਬ ਨੇ ਚਿੜੀਆਂ ਤੋਂ ਬਾਜ ਸਾਨੂੰ ਬਣਾਇਆ ਵਾ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਆ ਮੈਂ ਤੁਹਾਨੂੰ ਦੁਬਾਰਾ ਚਿੜੀ ਬਣਾ ਰਿਹਾ ਵਾਂ, ਨਾ, ਜੁਰਤ ਵਿਖਾਈ ਸਾਡੀ ਭੈਣ ਨੇ। ਪਰ ਇਹ ਵੀ ਤੇ ਵੇਖੋ ਜਿਨ੍ਹਾਂ ਦੇ ਮੂੰਹ ਦੇ ਉੱਤੇ ਤੁਸੀਂ ਚਪੇੜ ਮਾਰਨ ਦੀ ਗੱਲ ਕਰ ਰਹੇ ਜੇ, ਉਹਨਾਂ ਦੀ ਉਮਰ ਕਿਹੜੀ ਹੈ? ਬਾਕੀ ਮੈਂ ਖਾਸ ਕਰਕੇ ਪੱਤਰਕਾਰ ਵੀਰਾਂ ਨੂੰ ਸਵਾਲ ਕਰਦਾ ਵਾਂ ਕਿ ਵੀਰੋ ਬਹੁਤ ਮੁੱਦੇ ਆ, ਇਹ ਨਹੀਂ ਵੀ ਚਾਰ ਦਿਨ ਇਸ ਕੁੜੀ ਦਾ ਮੁੱਦਾ ਭਖਿਆ ਤੁਸੀਂ ਇਹਦੇ ਮੂੰਹ ਦੇ ਵਿੱਚ ਮੈਕ ਤੁੰਨ ਤੁੰਨ ਕੇ ਤੁਸੀਂ ਵਿਊ ਲੈ ਲਏ। ਜਿੱਦਾਂ ਰਾਜਵੀਰ ਜਵੰਦਾ ਸਾਡਾ ਵੀਰ ਮਰਿਆ, ਕਹਿੰਦੇ ਵੀ ਉਹ ਰਾਜਵੀਰ ਜਵੰਦੇ ਦੇ ਮਰਨ ਤੋਂ ਚਾਰ ਦਿਨ ਕਿ ਪਤਾ ਨਹੀਂ ਹਫ਼ਤਾ ਪਹਿਲਾਂ ਜਦੋਂ ਉਹਦਾ ਐਕਸੀਡੈਂਟ ਹੋਇਆ, ਉਸ ਤੋਂ ਇੱਕ ਦੋ ਦਿਨ ਬਾਅਦ ਹੀ ਜਦੋਂ ਪੱਤਰਕਾਰਾਂ ਨੂੰ ਪਤਾ ਲੱਗਾ ਕਿ ਸਿੰਗਰ ਰਾਜਵੀਰ ਜਵੰਦੇ ਦੇ ਬਚਣ ਦੀ ਸੰਭਾਵਨਾ ਥੋੜ੍ਹੀ ਆ, ਤੇ ਆਂਦੇ ਪੱਤਰਕਾਰਾਂ ਨੇ ਪਹਿਲਾਂ ਹੀ ਵੀਡੀਓ ਬਣਾ ਬਣਾ ਰੱਖ ਲਈਆਂ ਸੀ। ਕੀ ਵੀਡੀਓ? ਵੀ ਜਿੱਦਣ ਜਵੰਦੇ ਦੀ ਮੌਤ ਹੋਈ ਉਸੇ ਦਿਨ ਇਹ ਵੀਡੀਓ ਛੇਤੀ ਛੇਤੀ ਪਬਲਿਸ਼ ਕਰਕੇ ਇਹ ਸਾਬਤ ਕਰ ਦਿਆਂਗੇ ਕਿ ਸਭ ਤੋਂ ਪਹਿਲਾਂ ਸਾਡੇ ਚੈਨਲ ਤੋਂ ਮੌਤ ਦੀ ਖਬਰ ਆਈ ਹੈ ਤਾਂ ਸਾਡੀ ਟੀ ਆਰ ਪੀ ਜ਼ਿਆਦਾ ਵਧੂਗੀ। ਪੱਤਰਕਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ, ਬਹੁਤ ਮੁੱਦੇ ਆ, ਡੇਰਾਵਾਦ ਤੇ ਮੁੱਦਾ ਵਾ, ਆ ਨਕੋਦਰ ਵਾਲਿਆਂ ਦਾ ਮੁੱਦਾ ਵਾ, ਰਾਧਾ ਸੁਆਮੀਆਂ ਨਾਮਧਾਰੀਆਂ ਦਾ ਮੁੱਦਾ ਵਾ, ਨਸ਼ਿਆਂ ਦਾ ਮੁੱਦਾ ਵਾ, ਬਲਾਤਕਾਰੀਆਂ ਦੇ ਮੁੱਦੇ ਆ, ਨਸ਼ਾ ਤਸਕਰਾਂ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਉਹਨਾਂ ਦੇ ਮੁੱਦੇ ਆ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਆ, ਬਿਕਰਮ ਸਿੰਘ ਮਜੀਠੀਏ ਵਰਗੇ ਜਿਨ੍ਹਾਂ ਨੂੰ ਰਾਧਾ ਸੁਆਮੀਆਂ ਬਾਬੇ ਮਿਲ ਜਾਂਦੇ ਰਹੇ, ਇਹੋ ਜਿਹੇ ਮੁੱਦੇ ਆ ਮੇਰੇ ਵੀਰੋ, ਉਹਨਾਂ ਮੁੱਦਿਆਂ ਤੇ ਥੋੜਾ ਝਾਤ ਮਾਰੋ।
ਤੁਸੀਂ ਦਈ ਜਾਂਦੇ ਪੰਪ। ਉਹ ਤੇ ਪਹਿਲੀ ਵਾਰੀ ਵਿਚਾਰੀ ਕੈਮਰੇ ਅੱਗੇ ਆਈ ਹੋਣੀ ਆ ਇਸ ਪਹਿਲੀ ਵਾਰੀ ਵਿਵਾਦ ਹੋਏ ਕਰਕੇ, ਤੇ ਤੁਸੀਂ ਦੇ ਤਰ੍ਹਾਂ ਦੇ ਪੰਪ ਦੇ ਤਰ੍ਹਾਂ ਦੇ ਪੰਪ ਮਾਰ ਮਾਰ ਕੇ ਤੇ ਉਹਨੂੰ ਐਡੇ ਵਿਵਾਦਾਂ 'ਚ ਲਿਆ ਰਹੇ ਜੀ। ਮੇਰੀ ਭੈਣ ਨੂੰ, ਆਪਣੇ ਨੂੰ, ਪਰਿਵਾਰ ਨੂੰ ਵੀ ਬੇਨਤੀ ਆ ਕਿ ਭਾਈ ਤੁਹਾਡੀ ਬੱਚੀ ਦੇ ਨਾਲ ਕੋਈ ਪੁਲਿਸ ਨੇ ਫੜ ਕੇ ਤੁਹਾਡੀ ਬੱਚੀ ਨੂੰ ਚਾਰ ਦਿਨ ਅੰਦਰ ਤਾੜਤਾ ਤੇ ਮੁੜ ਕੇ ਫਿਰ ਜਿਹੜੇ ਇੱਕ ਪਰਚੇ ਦਾ ਜਿਹੜਾ ਕਿ ਸਾਰੀ ਜ਼ਿੰਦਗੀ ਉਹ ਕਿਤੇ ਬਾਹਰ ਨਹੀਂ ਜਾ ਸਕਦੀ। ਫਿਰ ਮੈਂ ਪਹਿਲਾਂ ਬੇਨਤੀ ਕਰਦੀ ਸੀ, ਮੈਂ ਕਿਸੇ ਨੂੰ ਬੁਜ਼ਦਿਲ ਨਹੀਂ ਬਣਾ ਰਿਹਾ ਇੱਥੇ, ਪਰ ਜਿਹੜੀ ਉਹ ਨਵੀਂ ਸਟੇਟਮੈਂਟ ਦਿੱਤੀ ਸਾਡੀ ਭੈਣ ਨੇ, ਵੇਖੋ ਜੀ ਮੈਂ ਪੋਲੀਟੀਸ਼ੀਅਨ ਦੇ ਵਿੱਚ ਆਉਣਾ ਵਾ, ਮੈਂ ਵੋਟਾਂ ਦੇ ਵਿੱਚ ਖਲੋਣਾ ਵਾ। ਮੈਂ ਬੇਨਤੀ ਕਰਾਂ, ਜੇਕਰ ਤੁਸੀਂ ਵੋਟਾਂ ਦੇ ਵਿੱਚ ਆਓਗੇ, ਵੋਟਾਂ ਦੇ ਵਿੱਚ ਖਲੋ ਕੇ ਮੰਨ ਲਓ ਤੁਸੀਂ ਜਿੱਤ ਵੀ ਜਾਂਦੇ ਜੇ, ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਵਾ, ਆ ਰਾਜਵੀਰ ਜਵੰਦਾ ਮਰਿਆ, ਕਿੰਨੇ ਕੁ ਲੋਕਾਂ ਨੂੰ ਯਾਦ ਰਹਿ ਗਿਆ? ਜਸਵਿੰਦਰ ਭੱਲਾ ਉਹ ਮਰਿਆ, ਕਿੰਨਾ ਕੁ ਲੋਕਾਂ ਨੂੰ ਯਾਦ ਰਹਿ ਗਿਆ ਵੀ ਜਸਵਿੰਦਰ ਭੱਲਾ ਵੀ ਕੋਈ ਹੈਗਾ ਇਹ? ਸਵਾਲ ਹੈ ਕਿੰਨਾ ਕੁ ਲੋਕਾਂ ਨੂੰ ਯਾਦ ਰਹਿ ਗਿਆ? ਚਾਰ ਦਿਨ ਲੋਕਾਂ ਨੇ, ਪੱਤਰਕਾਰਾਂ ਨੇ ਇਹਨਾਂ ਨੇ ਵਿਊ ਲੈਣੇ ਹੁੰਦੇ ਆ, ਪੰਜਵੇਂ ਦਿਨ ਕਿਸੇ ਨੂੰ ਯਾਦ ਨਹੀਂ। ਇੱਥੇ ਤੇ ਉਹ ਨਹੀਂ ਯਾਦ ਰਹੇ ਜਿਨ੍ਹਾਂ ਨੇ ਆਪਦੇ ਚਾਰ ਪੁੱਤ ਵਾਰਤੇ ਸੀ। ਤੇ ਤੇਰੀ ਦੋ ਹਜ਼ਾਰ ਪੱਚੀ ਦੇ ਨਵੰਬਰ ਮਹੀਨੇ ਦੀ ਸਟੇਟਮੈਂਟ ਦੋ ਹਜ਼ਾਰ ਸਤਾਈ 'ਚ ਵੋਟਾਂ ਹੋਣਗੀਆਂ ਜਾ ਕੇ, ਤਾਂ ਭੈਣ ਮੇਰੀਏ ਤੇਰੀ ਇਹ ਯਾਦ ਰਹਿ ਜੂ ਲੋਕਾਂ ਨੂੰ ਵੀ ਆਹੋ ਬਈ ਉਹਨੇ ਬਿਆਨ ਦਿੱਤਾ ਸੀ ਇਹ ਵਾਲਾ ਵੀ ਉਹਨੂੰ ਵੋਟ ਪਾਉਣੀ ਹੈ। ਨਾਲੇ ਜਦੋਂ ਤੁਸੀਂ ਵੋਟਾਂ ਦੇ ਵਿੱਚ ਖਲੋ ਕੇ ਮੰਨ ਲਓ ਜਿੱਤ ਵੀ ਗਏ, ਸਵਾਲ ਕਰਾਂ, ਉਦੋਂ ਇਹ ਤੁਹਾਡੇ ਤੋਂ ਵੱਖਰੇ ਥੋੜ੍ਹੀ ਹੋ ਜਾਣੇ ਜਿਹੜੇ ਪੁਲਿਸ ਵਾਲੇ, ਇਹ ਤੁਹਾਡੇ ਅੰਦਰ ਅੰਡਰ ਆ ਜਾਣੇ ਆ। ਇਹ ਜੀ ਮੈਂ ਉਹਨਾਂ ਨੂੰ ਸੁਧਾਰ ਦਾਂਗੀ। ਮੈਂ ਬੇਨਤੀ ਕਰਾਂ ਭੈਣ ਮੇਰੀਏ, ਸੁਧਾਰਨ ਦੀ ਗੱਲ ਤੁਸੀਂ ਕਰਦੇ ਹੋ, ਆ ਨੱਬੇ ਪਰਸੈਂਟ ਜਿਹੜੇ ਦਿੱਲੀ ਕਿਸਾਨੀ ਧਰਨਾ ਲੱਗਾ ਸੀ, ਇੱਕ ਸਾਲ ਤੇਰਾਂ ਦਿਨ ਧਰਨਾ ਚੱਲਿਆ, ਉਸ ਧਰਨੇ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਪੁਲਿਸ ਵਾਲੇ ਸੀ ਉਹ ਕੌਣ ਸੀਗੇ? ਕਿਸਾਨਾਂ ਦੇ ਪੁੱਤ, ਸਰਦਾਰਾਂ ਦੇ ਪੁੱਤ। ਨੱਬੇ ਪਰਸੈਂਟ ਉਹ ਕਿਸਾਨਾਂ ਦੇ ਪੁੱਤ ਸੀਗੇ ਉਹਨਾਂ ਦੇ ਵਿੱਚੋਂ, ਪਰ ਉਹਨਾਂ ਦੀਆਂ ਇੱਕ ਮਜਬੂਰੀਆਂ ਸੀ। ਅੱਜ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਤੁਸੀਂ ਕਿਹਾ ਮੈਂ ਚਪੇੜ ਮਾਰਨੀ ਸੀ, ਉਹਨਾਂ ਦੀ ਵੀ ਇੱਕ ਮਜਬੂਰੀ ਆ, ਉਹਨਾਂ ਦੀ ਵੀ ਨੌਕਰੀ ਆ, ਪੁਲਿਸ ਵਾਲਿਆਂ ਦੀ ਗਲਤੀ ਨਹੀਂ ਆ। ਹੁਣ ਮੰਨ ਲਓ ਤੁਸੀਂ ਤੁਸੀਂ ਸੋਚ ਕੇ ਵੇਖੋ ਇੱਕ ਵਾਰੀ, ਆ ਜਿਹੜੇ ਮੇਰੀ ਵੀਡੀਓ ਵੇਖ ਰਹੇ ਆ, ਸੁਣ ਰਹੇ ਆ, ਵੀਡੀਓ ਨੂੰ ਪੌਜ਼ ਕਰ ਦਿਓ ਇੱਥੇ ਤੇ ਇੱਕ ਵਾਰੀ ਸੋਚ ਕੇ ਇਮੇਜਿਨ ਕਰਕੇ ਵੇਖੋ, ਜੇਕਰ ਤੁਸੀਂ ਉਸ ਲੇਡੀ ਪੁਲਿਸ ਵਾਲੀ ਦੀ ਜਗ੍ਹਾ ਤੇ ਹੁੰਦੇ, ਜੇਕਰ ਤੁਸੀਂ ਉਸ ਲੇਡੀ ਪੁਲਿਸ ਵਾਲੀ ਦੀ ਜਗ੍ਹਾ ਤੇ ਹੁੰਦੇ ਤੇ ਕੀ ਤੁਸੀਂ ਆਪਣੀ ਨੌਕਰੀ ਪਹਿਲਾਂ ਵੇਂਹਦੇ ਕਿ ਨਾ ਵੇਂਹਦੇ? ਤੁਹਾਡੇ ਘਰ ਦੇ ਵਿੱਚ ਬੱਚੇ ਭੁੱਖੇ ਮਰਦੇ, ਤੁਸੀਂ ਉਹ ਬੱਚੇ ਵੇਂਹਦੇ ਕਿ ਨਾ ਵੇਂਹਦੇ? ਮੈਂ ਸਵਾਲ ਕਰਦਾ ਵਾਂ। ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਕੁੜੀ ਗਲਤ ਹੈ, ਕੁੜੀ ਨੇ ਸਹੀ ਕਦਮ ਚੁੱਕਿਆ ਉਦੋਂ ਵੀ ਜਿਹੜਾ ਪੁਲਿਸ ਵਾਲੀ ਨੂੰ ਕਿਹਾ ਮੇਰੀ ਬਾਂਹ ਛੱਡ, ਸਹੀ ਕਦਮ ਚੁੱਕਿਆ ਵਾ। ਨਾ ਮੈਂ ਉਸ ਕੁੜੀ ਦੇ ਵਿਰੁੱਧ ਬੋਲ ਰਿਹਾ ਵਾਂ, ਉਹਦੇ ਹੱਕ 'ਚ ਹੀ ਹਾਂ ਮੈਂ ਅਜੇ ਵੀ। ਪਰ ਜਿਹੜੇ ਪੱਤਰਕਾਰਾਂ ਨੇ ਦੇ ਦੇ ਕੇ ਉਹਨੂੰ ਕੁੜੀ ਨੂੰ ਪੰਪ ਸਿਰ ਤੇ ਇੰਨਾ ਬਿਠਾ ਕੇ ਤੇ ਪੁੱਠੀਆਂ ਸਿੱਧੀਆਂ ਉਹਦੇ ਮੂੰਹੋਂ ਸਟੇਟਮੈਂਟਾਂ ਕਢਾ ਰਹੇ ਆ, ਕੋਈ ਕੱਲ੍ਹ ਨੂੰ ਇਹੋ ਜਿਹੀ ਸਟੇਟਮੈਂਟ ਕਰਕੇ ਕੋਈ ਕੁੜੀ ਨੂੰ ਕੋਈ ਇੰਨੇ ਬੁਰੇ ਤਰੀਕੇ ਨਾਲ ਫਸੇ ਕਿ ਉਹਦੇ ਕੋਲੋਂ ਸਾਰੀ ਜ਼ਿੰਦਗੀ ਨਾ ਉਹ ਵਿਵਾਦ ਦੇ ਵਿੱਚੋਂ ਨਿਕਲਿਆ ਜਾਵੇ, ਤੇ ਕੀ ਕਰੋਗੇ ਤੁਸੀਂ?
ਕੀ ਕਰੋਗੇ? ਮੈਂ ਸਵਾਲ ਕਰਾਂ, ਪਰਿਵਾਰ ਨੂੰ ਬੇਨਤੀ ਕਰਾਂ, ਤੁਸੀਂ ਕੀ ਕਰੋਗੇ? ਪੱਤਰਕਾਰਾਂ ਨੇ ਵਿਊ ਲੈ ਲਏ। ਮੈਂ ਇਹ ਕਹਿੰਦਾ ਵੀ ਚੰਗੀ ਗੱਲ ਹੈ ਸਾਡੀ ਭੈਣ ਡਰੀ ਨਹੀਂ ਉਦੋਂ ਪੁਲਿਸ ਵਾਲਿਆਂ ਕੋਲ, ਪਰ ਇਹ ਸਟੇਟਮੈਂਟਾਂ ਦੇਣ ਵਾਲੀਆਂ ਨੇ ਮੈਂ ਚਪੇੜ ਮਾਰਨੀ ਸੀ ਉਹਦੇ। ਘਰ ਦੇ ਵਿੱਚ ਚਾਲੀ ਸਾਲ ਦੀ ਸਾਡੇ ਮਾਂ ਵੀ ਬੈਠੀ ਆ, ਧਿਆਨ ਰੱਖੋ ਇਸ ਗੱਲ ਦਾ। ਸੋਹਣਾ ਕਦਮ ਚੁੱਕਿਆ ਉਹ ਸਾਡੀ ਭੈਣ ਨੇ, ਜਿਹੜਾ ਪੁਲਿਸ ਵਾਲਿਆਂ ਨੇ ਜੁਰਤ ਵਿਖਾਈ। ਪਰ ਜਿਹੜੀ ਹੁਣ ਗੱਲ ਕੀਤੀ ਜਾ ਰਹੀ ਮੈਂ ਚਪੇੜ ਮਾਰਨੀ ਸੀ, ਇਹ ਗੱਲ ਮੈਨੂੰ ਨਹੀਂ ਚੰਗੀ ਲੱਗੀ। ਇਹ ਬਦਤਮੀਜ਼ੀ 'ਚ ਆਉਂਦੀ ਗੱਲ, ਚਪੇੜ ਮਾਰਨੀ ਸੀ, ਇਹ ਗੁੰਡਾਗਰਦੀ 'ਚ ਆਉਂਦੀ ਗੱਲ। ਮੰਨਦੇ ਆ ਵੀ ਅਸੀਂ ਮਾਈ ਭਾਗੋ ਦੀ ਤੁਸੀਂ ਵਾਰਸ ਹੈਗੀ ਐ, ਅਸੀਂ ਵੀ ਗੁਰੂ ਸ- ਗੁਰੂ ਸਾਹਿਬ ਦੇ ਪੋਤੇ ਆ, ਤੁਸੀਂ ਵੀ ਗੁਰੂ ਸਾਹਿਬ ਦੀ ਧੀ ਜੇ, ਪਰ ਇਹ ਗੱਲ ਆ ਮੇਰੀ ਭੈਣ ਨਹੀਂ ਕਰਨ ਵਾਲੀ ਵੀ ਮੈਂ ਚਪੇੜ ਮਾਰਨੀ ਸੀ। ਪੱਤਰਕਾਰਾਂ ਨੂੰ ਮੇਰੀ ਬੇਨਤੀ ਹੈ ਵੀ ਨਾ ਪੰਪ ਦੇਈ ਜਾਓ। ਬਾਕੀ ਪਰਿਵਾਰ ਨੂੰ ਵੀ ਬੇਨਤੀ ਆ, ਤੁਸੀਂ ਕਹਿੰਦੇ ਹੋ ਵੀ ਵੇਖੋ ਜੀ ਸਾਡੀ ਕੁੜੀ ਦੇ ਜੇ ਕੋਈ ਪਰਚਾ ਪੈ ਵੀ ਜਾਂਦਾ ਸਾਨੂੰ ਪਰਵਾਹ ਨਹੀਂ ਕੋਈ, ਜ਼ਮਾਨਤ ਕਰਾ ਲੈਂਦੇ। ਤੁਹਾਡੀ ਕੁੜੀ ਅੱਜ ਕਾਲਜ ਦੇ ਵਿੱਚ ਪੜ੍ਹ ਰਹੀ ਹੈ, ਮੰਨ ਲਓ, ਸੋਚ ਕੇ ਵੇਖੋ, ਉਹਦੇ ਪਰਿਵਾਰ ਨੂੰ ਬੇਨਤੀ, ਸੋਚ ਕੇ ਵੇਖੋ, ਤੁਹਾਡੀ ਬੱਚੀ ਅੱਜ ਕਾਲਜ ਦੇ ਵਿੱਚ ਪੜ੍ਹ ਰਹੀ ਹੈ, ਉਹਦੇ ਉੱਤੇ ਪਰਚਾ ਪਾ ਦੇਣ। ਕੱਲ ਨੂੰ ਤੁਹਾਡੀ ਬੱਚੀ ਦਾ ਡ੍ਰੀਮ ਹੋਵੇ ਮੈਂ ਵੱਡੀ ਹੋ ਕੇ ਬਾਹਰ ਜਾਣਾ ਵਾ, ਅਮਰੀਕਾ ਜਾਣਾ, ਕੈਨੇਡਾ ਜਾਣਾ, ਕਿ ਥਾਣੇਦਾਰ ਨੇ ਨਾ ਬਦਤਮੀਜ਼ੀ ਕੀਤੀ ਹੋਈ ਦਾ ਪਰਚਾ ਪੈ ਜਾਂਦਾ ਕਿ ਇਹ ਸਾਰੀ ਜ਼ਿੰਦਗੀ ਕਦੀ ਬਾਹਰ ਜਾ ਪਾਉਂਦੀ? ਸਾਰੀ ਜ਼ਿੰਦਗੀ ਸਿਆਪਾ ਗਲੋਂ ਪਿਆ ਨੀ ਲੱਥਦਾ ਹੁੰਦਾ ਇੱਕ ਪਰਚੇ ਦਾ। ਇਹ ਪੱਤਰਕਾਰਾਂ ਦੇ ਮਗਰ ਲੱਗ ਕੇ ਤੁਸੀਂ ਏਡੇ ਉਹ ਨਾ ਕਰੋ। ਮੈਂ ਫੇਰ ਬੇਨਤੀ ਕਰਦਾ, ਜੇ ਕੋਈ ਆਖੇ ਵੀ ਤੂੰ ਉਹਨੂੰ ਬੁਜ਼ਦਿਲ ਬਣਾ ਰਿਹਾ ਵਾ, ਨਹੀਂ, ਬੜਾ ਸ਼ਲਾਘਾਯੋਗ ਕਦਮ ਚੁੱਕਿਆ ਉਹਨੇ ਉਦੋਂ। ਮੈਂ ਗੁਰੂ ਦੀ ਹਜ਼ੂਰੀ 'ਚ ਵੀ ਤਾਰੀਫ ਕੀਤੀ, ਪਰ ਮੈਂ ਉਸ ਗੱਲ ਦਾ ਵਿਰੋਧ ਕਰ ਰਿਹਾ ਵਾਂ ਜਿਹੜੀ ਗੱਲ ਉਹਨੇ ਕਹੀ ਮੈਂ ਪੁਲਿਸ ਵਾਲੀ ਦੇ ਚਪੇੜ ਮਾਰਨੀ। ਧਿਆਨ ਰੱਖਿਆ ਕਰੋ ਇਸ ਗੱਲ ਦਾ। ਗੱਲ ਮੇਰੀ ਸਮਝਣ ਵਾਲੇ ਸਮਝ ਗਏ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।